ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਦੋਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੋਬਨ ਵੀਰ ਕੋਲ ਆਪਾਂ ਆਏ ਆ।
ਡੇਰਾ ਬਾਬਾ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 6 ਪਸ਼ੂ ਵਿਖਾਵਾਂਗੇ। ਕੋਈ ਸੱਜਰ ਸੂਈ ਆ, ਕੋਈ ਤੋਕੜ ਆ ਤੇ ਕੋਈ ਤੋਕੜ ਗੱਭਣ ਆ। ਵੀਡੀਓ ਪੂਰੀ ਜ਼ਰੂਰ ਵੇਖਿਓ ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਸੂਈਆਂ ਦੀ ਆਪਣੀ ਇੱਥੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ। ਸਾਡੀਆਂ ਗੱਲਾਂ ਤੇ ਵੀ ਜ਼ਰੂਰ ਗੌਰ ਕਰਿਆ ਕਰੋ ਤੇ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂਜੀ, ਵਧੀਆ ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਮ ਮੇਰਾ ਜੋਬਨ ਵੀਰ ਜੀ, ਪਿੰਡ ਹਰਦੋਵਾਲ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
8437422925।
ਅੱਜ ਕਿੰਨੀਆਂ? 6?
ਅੱਜ 6 ਜੀ।
ਠੀਕ ਹੈ, ਚਲੋ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਹਾਂਜੀ ਵੀਰ। ਹਾਂਜੀ ਵੀਰ ਜੀ।
ਇਹਦਾ ਬੱਚਾ ਆ ਜੇ?
ਹਾਂਜੀ, ਇਹਦਾ ਵਾਹ ਜੇ ਬੱਚਾ ਬੱਚਾ ਜੀ।
ਠੀਕ ਹੈ।
ਹਾਂਜੀ।
ਤੇ ਕਿੰਨਾ ਕੁ ਦੁੱਧ ਤਿਆਰ ਜੇ ਇਹਦੇ ਕੋਲ?
ਇਹਦੇ ਕੋਲ ਦੁੱਧ ਦੇ ਵੀਰ ਜੀ 22-23 ਕਿਲੋ ਹੋਗਾ, ਪਰ ਆਪਾਂ ਨਾ 18 ਕਿਲੋ ਦੀ ਗਰੰਟੀ ਤਸੱਲੀ ਵਾਲੀ।
ਅੱਛਾ, ਠੀਕ ਹੈ।
ਹਾਂਜੀ, ਵਿਖਾਵਾ ਤੇ ਭਲਾ 20 ਦੇ, ਭਲਾ 22 ਹੋ ਜੇ।
ਤੇ ਆ ਥੋੜਾ ਜਿਹਾ ਇੱਕ ਪਾਸਾ ਵੱਡਾ ਨਹੀਂ ਰੱਖਦੀ ਜੇ?
ਮੜਾ ਜਿਹਾ ਹੈਗਾ ਜੀ, 19 ਦਾ ਫਰਕ ਹੋ ਸਕਦਾ ਜੀ।
ਅੱਛਾ, ਧਾਰਾਂ ਦਾ ਫਰਕ ਹੈਗਾ ਏ।
ਹਾਂਜੀ, ਉਸ ਤਰ੍ਹਾਂ ਦੇ ਧਾਰਾਂ ਧੁਰਾਂ ਦਾ 19 ਦਾ ਹੋ ਸਕਦਾ, ਜ਼ਿਆਦਾ ਨਹੀਂ ਜੇ। ਐ ਚਵਾ ਦਿਖਾਓ ਪਹਿਲਾਂ।
ਤੋਰੋ ਫਿਰ ਇਹਨੂੰ।
ਪਤਾ ਪਤਾ ਰੱਖ ਲੈ ਇੱਧਰ ਧਾਰ ਵੇਖੋ।
ਆਹ ਦੇਖ ਸਕਦੇ ਉਹ ਜਦੋਂ ਕਈ ਵਾਰੀ ਇੱਕਦਮ ਪਸ਼ੂ ਥੱਲੇ ਬਈਦਾ ਡਰ ਜਾਂਦਾ ਆ।
ਹਾਂਜੀ, ਉਦੋਂ ਫਿਰ ਡਰ ਜਾਂਦਾ ਜੀ।
ਹਾਂ, ਦੇਖ ਸਕਦੇ।
ਅਗਲੇ ਥਾਂ ਦਾ ਚਵਾ ਵਿਖਾਓ, ਥਾਣ ਵਿਖਾਓ, ਥਾਣ ਕਿਹੜਾ ਸਪੈਸ਼ਲ ਲਗਾ, ਵੇਖੋ ਥਾਣ।
ਠੀਕ ਹੈ ਜੀ, ਤੋੜ ਦੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਆਹ ਬੱਚਾ ਜੀ ਇਹਦਾ, ਆਪਣੀ ਸਮਝ ਨਾਲ ਕੋਈ ਵੇਖ ਲੇ ਕਿੰਨੇ ਕੁ ਚਿਰ ਦਾ।
ਬੈਠ ਦਾ ਸਾਂਭੀ ਘੱਟ ਹੀ ਦੁੱਧ ਵਾਲਾ ਤਾਂ ਡੰਗਰ ਵੈਸੇ ਵੀ ਥੋੜਾ ਨਾ ਹਿੱਸਾ ਹੀ ਹੁੰਦਾ ਜੀ। ਹੋ ਜਾ, ਕਾਲੀ ਨਹੀਂ ਪੈਣਾ। ਗਾੜੀ ਉਹਦੇ ਬਾਅਦ ਤੁਹਾਡੀ ਬਣੀ ਵੀਡੀਓ ਹੋਣੀ ਵਿੱਚ ਪੈਰ ਤੇ ਚੜ
ਬਾਕੀ ਉਤਰਾ ਇਹ ਆ ਵੀ ਰੰਗ ਰੂਪ ਦੀ ਸੋਹਣੀ ਆ, ਲੈ ਜਾਓ।
ਥੋੜੀ ਸਾਂਭੀ ਘੱਟ ਆ ਤੁਹਾਨੂੰ।
ਥਣ ਤੇ ਧਾਰਾਂ 'ਚ ਕਹਿੰਦੇ ਕਿ ਫਰਕ ਹੈਗਾ ਆ। ਤੇ ਬਾਕੀ ਦੁੱਧ ਦੀ ਕੋਈ ਚਵਾਈ ਆਪਣੀ ਕਰਕੇ ਲੈ ਜੇ।
19 21 ਦਾ ਹੀ ਹੋਗਾ ਵੀਰ ਜੀ, ਧਾਰਾਂ ਤਾਂ ਧਾਰਾਂ ਬਰਾਬਰ ਹੀ ਹੋਣਗੀਆਂ।
ਬਹੁਤਾ ਬਹੁਤਾ ਜ਼ਿਆਦਾ ਨਹੀਂ, ਥਾਂ ਬਰਾਬਰ ਹੀ ਹੁੰਦਾ ਜੇ।
19 21 ਦਾ ਹੋ ਸਕਦਾ, ਪਰ ਆਪਾਂ
ਤੇ ਇਹਦਾ ਫਿਰ ਮੁੱਲ
55,000 ਦੇ ਵਿੱਚ ਬੈਠ ਦੇ ਜੀ।
ਕਰ ਦੋ ਵਿੱਚ ਛੋਟ ਛਾਟ ਹੋਰ, ਆਪ ਹੀ ਕਰ ਦੋ।
ਚਲੋ ਕਰ ਦੋ, ਬਾਕੀ ਤੁਸੀਂ ਉੱਥੇ ਹੋ ਕੇ ਦੇ ਦਾਂਗੇ। ਚਵਾ ਬਹੁਤ ਪੋਲਾ ਲੱਗਾ ਜੀ ਬਾਕੀ ਬੈਠ ਨੂੰ।
52,000 ਦੀ ਦੇ ਦਈਏ।
ਚਲੋ ਦੇ ਦਾਂਗੇ, ਹਾਂ ਨਹੀਂ ਜੀ, 1000 ਹੋਰ ਛੱਡ ਦਾਂਗੇ।
ਠੀਕ ਹੈ ਜੀ। ਅੱਛਾ, 51 ਦੀ ਦੇ ਦੋਗੇ।
ਹਾਂਜੀ, ਥੋੜਾ ਫੋਨ ਲਾਓ, ਥੋੜਾ ਬਹੁਤਾ ਮਾਨਤਾਨ ਹੋਰ ਕਰ ਦਾਂਗੇ।
ਤੇ ਆਹ ਬੱਚੇ ਤੋਂ ਬਿਨਾਂ ਹੀ ਜੇ?
ਦੁੱਧ ਵੀ ਦੀ ਥੱਲੇ ਉਤਰਾ 20-22 ਲੀਟਰ ਹੀ ਆ, ਪਰ ਆਪਾਂ 18 ਦੀ ਗਾਰੰਟੀ ਕਰਾਉਂਦੇ, ਕੋਈ 2 ਦੇ 3 ਟਾਈਮ ਮੇਰੇ ਘਰੇ ਵਿੱਚ ਹੋ ਕੇ ਖੜੇ।
ਅੱਛਾ, ਠੀਕ ਹੈ ਜੀ,
ਹਾਂਜੀ, ਬਾਕੀ ਕੋਈ ਇੰਨਾ ਜ਼ਿਆਦਾ ਮਾਮੂਲੀ ਜਿਹਾ ਫਰਕ ਇੰਨਾ ਜ਼ਿਆਦਾ ਨਹੀਂ, ਆਪਾਂ ਦੱਸਤਾ ਵਾ ਜੇ ਬਾਅਦ ਫਰਕ ਭਲਾ ਨਾ ਹੀ ਨਿਕਲੇ।
ਠੀਕ ਹੈ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਵੀਰ ਜੀ 8 ਕਿਲੋ ਦੁੱਧ ਜੇ।
ਤੋਰ ਦੋ ਫਿਰ ਇਹਨਾਂ ਨੂੰ।
ਅਰੇ
ਇਹਨਾਂ ਦੋਵਾਂ ਗਾਵਾਂ ਤੇ ਬੱਚੇ ਨਹੀਂ ਹੈਗੇ।
ਅਰੇ ਨਾ ਦਿਖਾਓ ਇਹਦੀ ਵੀ ਜ਼ਿਆਦਾ ਅਸਲ ਵੀਰ ਜੀ।
8 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਬਹੁਤ ਠੰਡੀ ਸੀਲ ਆ ਵੀਰ ਜੀ ਇਹ ਵੀ।
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਆ।
ਜ਼ਿਆਦਾ ਨਸਲ ਵੀਰ ਜੀ ਬੜੀ ਜੇ, ਠੰਡੀ ਠੰਡੀ ਬੜੀ ਝੋਲੀ ਤੋਂ। ਇੱਧਰ ਦੇਖੋ, ਖਿਲਾਰ ਮਾੜੀ ਜੀ।
ਤੇ ਇਹ ਆ ਵੀ ਚਲੋ ਰੰਗ ਰੂਪ ਦੀ ਸੋਹਣੀ ਆ।
ਇੱਧਰ ਦੇਖੋ,
ਠੰਡੀ ਵੀਰ ਜੀ ਵੀ ਬੜੀ ਜੇ।
ਠੰਡੀ ਵੇਖੋ,
ਠੀਕ ਹੈ ਜੀ।
ਜੋ ਆਪ ਸਮਾਨ ਬੜਾ
ਸਵਾਦ ਹੀ ਬੜਾ ਜੇ।
ਠੀਕ ਹੈ ਜੀ, ਲੈ ਜਾਓ ਜੀ। ਚਿਹਰਾ ਵੀ ਇਹਦਾ ਦੇਖ ਸਕਦੇ ਜੀ। ਚਲੋ ਲੈ ਜਾਓ। 8 ਕਿਲੋ ਹੈਗਾ ਇਹਦੇ ਕੋਲ ਪੱਕਾ ਦੁੱਧ?
ਹਾਂਜੀ ਹਾਂਜੀ ਵੀਰ ਜੀ, ਚੋ ਕੇ ਖੜੇ ਵੀਰ ਕੋ ਦੋ ਟਾਈਮ ਦੇ। ਆਪਾਂ ਕਿਹੜਾ ਬਿਤਰਾ ਕਹਿਣੇ ਵੀ।
ਠੀਕ ਹੈ। ਤੇ ਇਹਦਾ ਮੁੱਲ ਫਿਰ?
ਵੈੜ ਤੇ ਵੇਖੋ ਵੀਰ ਜੀ, ਵੈੜ ਦੇ ਆਂਦੀ ਮੈਂ 32 33 ਦੀ ਵੇਚਦਾ।
ਹਾਂਜੀ।
ਹਾਂ, 28,000 ਦੀ ਵੱਛੀ ਦੇ ਦਈਏ।
28,000 ਦੀ।
ਹਾਂਜੀ,
ਠੀਕ, ਹੋਰ ਕਰ ਦੋ ਛੋਟ ਛੱਡ।
ਚਲੋ ਥੋੜੀ ਬਹੁਤੀ ਕਰ ਦਾਂਗੇ, ਵੇਖ ਲਓ, ਬਾਕੀ ਤੁਸੀਂ ਜਿਸ ਤਰ੍ਹਾਂ ਕਹੋ ਕਰ ਦਾਂਗੇ।
ਵੇਖ ਲਓ ਕਰ
ਕੋਈ 1000 2000 ਛੱਡ ਦਈਏ?
ਚਲੋ 1000 ਇੱਕ ਛੱਡ ਦਾਂਗੇ, 27,000 ਦੀ ਵੱਛੀ ਦੇ ਦਾਂਗੇ।
ਅੱਛਾ, 27,000 ਦੀ ਦੇ ਦਿਓ।
ਹਾਂਜੀ, ਵੱਛੀ ਗਾੜੀ ਬਣੀ ਨਹੀਂ ਹੈਗੀ ਜੀ, ਉਹ ਆਦੇ ਕਿਨਾਂ ਕੋਲ ਲਈ ਆ।
ਆ ਡਾਕਟਰ
ਠੀਕ ਹੈ।
ਹਾਂਜੀ, ਵੈੜ ਵੇਖੋ ਬਹੁਤ ਚੰਗੀ ਜੇ, ਇਹ ਨਹੀਂ ਵੀ ਕੋਈ ਨਖਾਫਣੀ ਨਹੀਂ ਜੇ। ਵੇਖੋ ਭਲਾ ਫੇਰ ਥੱਲੇ ਬਹਿ ਜਾਓ, ਇੱਧਰ ਦੇਖੋ।
ਠੀਕ ਹੈ ਜੀ।
ਹਾਂਜੀ, ਠੰਡੀ ਸੀਲ ਬਹੁਤੀ ਜੇ ਵੱਛੀ।
ਤੇ ਹੁਣ ਆ ਇਹਦਾ ਕੱਦ ਕਾਠ ਪੱਖੋਂ ਇਹ ਪੂਰੀ ਜਵਾਨ ਆ ਜਿਹੜੀ ਆਹ ਵਾਲੀ।
ਹਾਂਜੀ, ਇਹ ਬਹੁਤ ਵੱਡੀ ਆ ਬਾਈ ਜੀ, ਛਿੱਗੀ ਆ, ਮੈਂ ਕਿਹਾ ਚੌਕੀ ਆ।
ਅੱਛਾ।
ਆਪਾਂ ਮੂੰਹ ਪੁੱਟ ਕੇ ਵਿਖਾਉਂਦੇ ਆ ਵੈੜ ਹੋ।
ਠੀਕ ਹੈ।
ਵੇਖੋ ਵੀਰ ਜੀ, ਮੇਰੀ ਇੰਡੀ ਵੈੜ ਆ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਦੁੱਧ ਵਿੱਚ 12 ਕਿਲੋ ਹੋਊਗਾ, ਲੀਟਰ ਵਾਲਾ ਹੀ ਹੋਊਗਾ 12 ਕਿਲੋ।
ਅੱਛਾ। ਠੀਕ ਹੈ।
ਹਾਂਜੀ, ਠੰਡੀ ਸੀਲ ਬਹੁਤ ਜ਼ਿਆਦਾ ਜੇ ਵੀ।
ਇਹ ਵੀ ਠੰਡੀ ਬੜੀ ਵੀਰ ਜੀ।
ਇੱਧਰ ਦੇਖੋ,
ਆਹ ਥਣ ਇਹਦੇ ਵੀ ਦੇਖ ਸਕਦੇ ਜੀ।
ਮਿਲਕ ਮੀਨ ਮੈਨੂੰ ਚੰਗੀ ਲੱਗਦੀ, ਬਹੁਤ ਜ਼ਿਆਦਾ ਚਵਾ ਜਿਹਦਾ ਵੈੜ ਦਾ ਵੀ।
ਚਲੋ ਫਿਰ ਤੋਰ ਦਿਓ ਇਹਨਾਂ ਨੂੰ।
ਫੁੱਲ।
ਥਣ ਪੂਰੇ ਜੀ ਉਤਰੇ ਇਹਦੇ?
ਹਾਂਜੀ, ਥਾਣ ਥੁਣਾ ਦੀ ਫੁੱਲ ਗਰੰਟੀ ਵੀਰ ਜੀ ਦੀ, ਰੁਪਈਏ ਦਾ ਫਰਕ ਨਾ ਹੋਊਗਾ ਇਹ ਚ।
ਠੀਕ ਹੈ। ਤੇ ਦੁੱਧ ਕਿੰਨਾ ਦੱਸਿਆ ਜੀ?
ਦੁੱਧ ਇਹਦੇ ਕੋਲ 12 ਕਿਲੋ, 11 ਕਿਲੋ ਦੀ ਗਰੰਟੀ ਵੀਰ ਜੀ ਦੀ ਆਪਣੀ। ਬਾਕੀ ਚਿਹਰਾ ਦਿਖਾਓ ਯਾਰ, ਬਰੀਡ ਵੇਖੋ ਕਿੰਨੀ ਜੇ। ਸਾਹਮਣੇ ਵਾਲਾ ਮੇਰਾ ਵੀਰ ਲੈ ਜਿੰਨੇ ਲੈਣੀ ਆ।
ਬਾਕੀ ਇਹ ਆ ਵੀ ਖੜੇ ਕੋਈ ਸਾਂਭਣ ਵਾਲਾ।
ਦੁੱਧ ਤਾਂ ਜੇ ਹੋਰ ਵਧੂਗੀ ਜੀ ਵੀਰ ਜੀ ਵੈੜ ਇਹ। ਇਹ ਸਾਂਭੀ ਨਹੀਂ ਘਾਟਾ ਵੀ ਹੈ ਨੇ, ਦੁੱਧ ਹਜੇ ਹੋਰ ਵਧੂਗੀ। ਚਵਾ ਬਹੁਤਾ ਲੱਗਾ ਜੇ ਵੈੜ ਨੂੰ। ਵੇਖੋ ਬਰੀਡ ਦਿਖਾਓ, ਬਰੀਡ ਦਿਖਾਓ ਵੈੜ ਦੀ ਤੇ ਕੱਦ ਵੇਖੋ। ਸਾਹਮਣੇ ਵਾਲਾ ਵੀਰਾਂ ਵੀਰ ਖੜਾ ਜਿਹਨੇ ਗਾੜੀ ਤਿਆਰ ਕਰਨੀ ਵੈੜ। ਇਹਨੂੰ ਦਿਖਾ ਮੂੰਹ ਦਿਖਾ ਜਰਾ, ਬੂਥੀ ਦਿਖਾਓ ਇਹਦੀ, ਨਸਲ ਦਿਖਾ ਲਓ। ਆਹ ਵੇਖੋ ਦੰਦ ਵੀ ਇਹਦੇ ਕੰਨੀਆਂ ਨਾ, ਆਹ ਵੇਖੋ ਖਲੋਤੀਆਂ ਇੱਧਰਲੀਆਂ ਬਾਹਰਲੀਆਂ।
ਠੀਕ ਹੈ।
ਹਾਂਜੀ
ਚਲੋ ਲੈ ਜਾ।
ਹਾਂਜੀ, ਬਹੁਤ ਸੀਲ ਜੇ ਬੱਚੀ।
ਬਾਕੀ ਜਵਾਨ ਆ ਜਿਹੜੀ ਪੂਰੀ।
ਉਹ ਸਾਹਮਣੇ ਵਾਲਾ ਵੀਰ ਖੜਾ ਜਿਹਨੇ ਗਾਂ ਤਿਆਰ ਕਰਨੀ ਬਰੀਡ। ਇਹ ਬਰੀਡ ਵਾਲੀ ਵੱਛੀ ਫੁੱਲ।
ਤੇ ਇਹਦਾ ਫਿਰ ਮੁੱਲ?
ਵੇਖ ਲਓ ਵੀਰ ਜੀ, ਜੇ ਤੇ ਬੱਚਾ ਹੁੰਦਾ ਤੇ ਫਿਰ ਤਾਂ ਵੈਸੇ ਤੁਹਾਨੂੰ ਪਤਾ ਹੀ ਆ।
ਹਾਂਜੀ।
40,000 ਦੀ ਦੇ ਦੀ ਅੱਛੀ।
ਕਰ ਦੋ ਕੋਈ ਛੋਟ ਛਾੜ।
ਹਾਂ ਨਾ 35,000 ਦੇ ਵਿੱਚ ਦੇ ਦਾਂਗੇ।
ਅੱਛਾ, 35,000 ਦੀ।
ਹਾਂਜੀ, 35,000 ਦੀ ਹਾਂ ਨਾ ਦੇ ਦਾਂਗੇ।
ਮੌਕੇ ਤੇ ਕਰ ਦੋਗੇ ਹੋਰ ਮਾਨਤਾਨ?
ਥੋੜਾ ਬਹੁਤਾ ਕਰ ਦਾਂਗੇ, ਕੋਈ ਵੀਰ ਫੋਨ ਲਾਊਗਾ ਤੇ।
ਤੇ ਦੁੱਧ ਕਿੰਨਾ ਦੱਸਿਆ ਸੀ ਇਹਦੇ ਕੋਲ?
ਦੁੱਧ 12 ਕਿਲੋ 11 ਦੀ ਗਰੰਟੀ ਵੀਰ ਜੀ।
ਠੀਕ ਹੈ ਜੀ।
ਹਾਂਜੀ, 11 ਕਿਲੋ ਲੀਟਰ ਵਾਲਾ ਹੋਊਗਾ ਜੀ, ਕੰਡੇ ਵਾਲਾ।
ਠੀਕ ਹੈ ਜੀ।
ਹਾਂਜੀ, ਠੰਡੀ ਬੜੀ ਜੇ, ਵੇਖੋ ਭਲਾ ਇਤਰੇ ਤੇ ਹੁੰਦੀ ਪਿੱਛੋਂ ਦੀ।
ਠੀਕ ਹੈ ਜੀ। ਤੇ
ਠੰਡੀਆਂ ਵੀ ਤਿੰਨੇ ਵਾਲਾ ਠੰਡੀਆਂ।
ਠੰਡੀਆਂ ਤਿੰਨੇ ਬਹੁਤ ਜ਼ਿਆਦਾ ਨੇ।
ਹੁਣ ਆ ਮੱਝਾਂ ਆ ਗਈਆਂ ਗਾੜੀ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ।
ਆ ਸੂਈ ਸਵਾਈ ਹੈ ਮੱਝ ਵੀ। ਇਹਦੇ ਥਣ ਦੇਖ ਸਕਦੇ ਆਪਾਂ ਲਾਗੇ ਤੋਂ।
ਇਹ ਮੜੇ ਸਿੰਘ ਘੱਟ ਰੱਖਾ ਜਾਵੇ।
ਤੇ ਕਿੰਨਾ ਜੀ ਇਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ ਵੀਰ ਜੀ 9 ਕਿਲੋ ਹੋਊਗਾ, 8 ਦੀ ਗਰੰਟੀ ਇਹਦੇ ਵੀ ਖੁੱਲੇ ਡੁੱਲੇ ਦੀ।
ਅੱਛਾ, ਪਿੱਠ ਪੁੜੇ ਦੀ ਚੰਗੀ ਉਤਨੇ ਵੀ ਹਨਾ।
ਹਾਂਜੀ ਹਾਂਜੀ, ਮਾੜਾ ਜਿਹਾ ਬੱਚਾ ਲਾ ਕੇ ਦਿਖਾ ਦਈਏ।
ਛੱਡ ਦੋ।
ਆ ਜੇ ਕੱਟਾ।
ਮਗਰ ਇਹਦੇ ਕੱਟਾ ਹੈ।
ਹਾਂਜੀ, ਭਰਿਆ ਗਾੜੀਆਂ ਗਾੜੀਆਂ ਭਰੇਗਾ ਗਾੜੀਆਂ ਸੋਚ ਗਾੜੀਆਂ ਬੰਨੋ ਬੱਚਾ।
ਪਸਮ ਕੀ ਜੇ?
ਹਾਂਜੀ, ਪਸਮ ਗਈ ਵੀਰ ਜੀ। ਇਹ ਖਾਓ ਹੁਣ ਖਾਣ ਵਿਖਾਓ ਵੀਰ ਜੀ। ਦੇਖੋ ਚਵਾ ਨਾ ਦਾ ਚਵਾ ਵੇਖੋ ਕਿੱਡਾ ਪੋਲਾ ਜੇ, ਗਾਈਆਂ ਨਾਲੋਂ ਵੀ ਜ਼ਿਆਦਾ ਪੋਲੀ ਜੇ। ਵੇਖੋ ਅਗਲੀ ਜੋੜੀ ਦਾ ਚਵਾ, ਪਿਛਲੀ ਜੋੜੀ ਦਾ ਚਵਾ।
ਠੀਕ ਹੈ ਜੀ।
ਹਾਂਜੀ,
ਚਲੋ ਖੋਲੋ ਹਾਂ,
ਸੂਈ ਵੀ ਜੀ ਤਾਜੀ ਜੇ ਜਾ ਵੇਖੋ ਬੱਚਾ ਵੀ ਇੱਕ।
ਵੇਖੋ ਹੁਣ ਗਾਂ ਨੂੰ ਤਿਆਰ ਕਿੰਨੀ ਖੋਲ ਉਹਦੇ ਕਰਮਾ।
ਤੋਰ ਦੋ। ਦੁੱਧ ਕਿੰਨਾ ਦੱਸਿਆ ਇਹਦੇ ਕੋਲ ਪੱਕਾ?
ਦੁੱਧ ਅਗਲੇ ਵਿੱਚ 9 ਕਿਲੋ 8 ਕਿਲੋ ਦੀ ਗਰੰਟੀ ਖੁੱਲੇ ਡੁੱਲੇ ਦੀ। ਭਲਾ ਕੋਈ ਮੇਰੇ ਘਰੇ ਆਣ ਕੇ ਵੀਰ 2 ਦੀ 3 ਟਾਈਮ ਚੋਂਦਾ ਰਵੇ, ਆਪਣੀ ਫੁੱਲ ਗਰੰਟੀ ਜੀ 8 ਕਿਲੋ ਲੀਟਰ ਵਾਲੇ ਦੀ।
ਠੀਕ ਹੈ ਜੀ।
ਬੱਚਾ ਆਪਾਂ ਤਾਂ ਲਵਾਇਆ ਵੀਰ ਜੀ, ਅੱਜ ਕਈ ਭੈਣ ਭਰਾ ਕਹਿ ਦਿੰਦੇ ਬੱਚਾ ਉਹ ਅਜੇ ਆ। ਬਾਕੀ ਚਵਾ ਵਿਖਾਇਆ, ਚਵਾ ਦੀ ਬਹੁਤ ਪੋਲੀ ਝੋਟੀ ਆ।
ਬਾਕੀ ਆ ਚੰਗੀ ਤਰ੍ਹਾਂ ਦੇਖ ਸਕਦੇ, ਸਿੰਗ ਜ਼ਰੂਰ ਇਹਨੇ ਥੋੜਾ ਤਾਂਹ ਨੂੰ ਕਰਕੇ ਮੋੜਿਆ ਹੈ, ਪਰ ਚਲੋ ਸਰੀਰੋਂ ਚੰਗੀ ਹੈ।
ਥਣ ਦੀ ਬੜੀ ਸਾਫ਼ ਜੀ ਵੀਰ ਜੀ। ਘਰ ਮੜੀ ਜੀ, ਇਧਰੋਂ ਦਿਖਾ ਲਓ, ਇੱਧਰ ਵੀ ਤੁਹਾਨੂੰ ਦਿਖਾ ਲਓ,
ਕੋਈ ਨਹੀਂ, ਲਈ ਜਾ ਲਈ ਜਾ, ਤੋਰ ਦੋ।
ਇੱਧਰਲੇ ਬੜੇ ਮਾਰੋ ਕੈਮਰਾ।
ਤੇ ਦੂਸਰੇ ਪਾਸੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਇਹਦਾ ਵੀਰ ਜੀ 75,000 ਦੇ।
ਤੇ ਕਿੰਨੇ ਦੀ ਦੇਣੀ ਹੈ?
ਹਾਂ ਨਾ 72 ਦੀ।
ਅੱਛਾ, 72,000 ਦੀ।
ਹਾਂਜੀ, 70 ਦੀ ਦੇ ਦਾਂਗੇ।
ਅੱਛਾ, 70,000 ਦੀ ਦੇ।
ਯਾਰ ਇੱਕ ਹੋਰ ਛੱਡ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ, ਦੇਣ ਵਾਲੀ ਗੱਲ ਕੀਤੀ।
ਠੀਕ ਆ। ਤੇ ਆ ਮੱਝ ਤੋਕੜ ਗੱਭਣ ਜੇ?
ਹਾਂਜੀ, ਇਹ 6 ਮਹੀਨੇ ਦੀ ਗੱਭਣ ਜੇ ਵੀਰ ਜੀ, ਤੇ 3 ਕਿਲੋ ਵੀਰ ਜੀ ਦੇ ਥੱਲੇ ਦੁੱਧ ਜੇ।
ਅੱਛਾ, ਤੋਰ ਦੋ ਫਿਰ ਇਹਨੂੰ।
ਖੋਲ ਮਨਿਆ ਤੋਰ ਜੰਨਾ ਕਿਤੇ ਤੋਰਿਆ। ਇਹ ਚੰਗੇ ਟਾਈਮ ਦੇ ਵਿੱਚ ਹੀ ਤਿਆਰ ਹੋਣੀ ਹੈ ਜੀ।
ਠੀਕ ਆ।
ਹਾਂਜੀ
ਬਾਕੀ ਇਹ ਆ ਵੀ ਖੜੇ ਕੋਈ ਸਾਂਭਣ ਵਾਲਾ ਇਹਨੂੰ,
ਹਾਂਜੀ, ਸਾਹਮਣੇ ਵਾਲਾ ਵੀਰ ਖੜੇ, ਦੁੱਧ ਵੀ ਚੰਗਾ ਚੋਂਦੀ, 11-12 ਕਿਲੋ ਚੋਂਦੀ ਹੈ ਵੀਰ ਜੀ। ਹਾਂਜੀ ਹਾਂਜੀ, ਜਿਹੜਾ ਕੋਈ ਪਾਉ ਦੋ ਬਰਿਆ ਖਾਲਦੇ ਆ, ਥੂਨ ਤੱਕ ਰਾਜੀ ਹੋ ਜੂਗੀ ਜੀ।
ਸੌਣ ਤੱਕ ਰਾਜੀ ਹੋ ਜਾਊਗੀ ਪੂਰੀ।
ਹੁਣ ਵੀ ਚਲੋ ਠੀਕ ਜੇ, ਜਿੰਨੇ ਕੁ ਚੁੱਕੀ ਹੈਗੀ ਜੇ। ਓਏ
ਤੇ ਇਹਦਾ ਮੁੱਲ ਕਿੰਨਾ ਜੇ ਵੀਰ ਜੀ ਫਿਰ?
50 ਦੇ ਦਈਏ।
ਕਰ ਦੋ ਕੋਈ ਮਾਨਤਾਨ ਵਿੱਚੋਂ ਹੋਰ।
46,000 ਦੀ ਵੀ ਜੀ ਹਾਂ ਤੇ।
ਅੱਛਾ, 46,000 ਦੀ।
ਹਾਂਜੀ, ਕੋਈ ਫੋਨ ਲਾਓ ਵੀਰ, ਥੋੜਾ ਬਹੁਤਾ ਮਾਨਤਾਨ ਹੋਰ ਕਰ ਦਾਂਗੇ 500-700 ਦਾ।
ਠੀਕ ਆ।
ਹਾਂਜੀ।
ਤੇ ਆਹ ਜਿਹੜੀ ਮੱਝ ਜੇ?
ਇਹ ਵੀਰ ਜੀ ਝੋਟੀ ਦਾ ਆਲਾ ਕੱਟੀ ਮਰ ਗਈ ਜੇ ਇਹਦੀ। ਇਹ ਡੇਢ ਕੁ ਮਹੀਨੇ ਦੀ ਸੂਈ ਜੇ।
ਅੱਛਾ, ਠੀਕ ਆ।
ਦਿਖਾਓ ਸਿੰਗ ਸੰਗ ਇਹਦੇ ਵੀ ਕਿੱਡੇ ਬਹੁਤ ਟੌਪ ਦੀ ਵੱਡੀ ਝੋਟੀ ਜੇ ਇਹਦੇ।
ਤੇ ਆਹ ਥਣ ਤੇ ਦੇਖ ਸਕਦੇ ਜੇ।
ਹਾਂਜੀ, ਥਣ ਥੁਣ ਬਹੁਤ ਟੌਪ ਦਾ ਲੱਗਾ ਜੇ।
ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਦੇ ਕੋਲ ਵੀਰ ਜੀ 7 ਕਿਲੋ ਹੋਊਗਾ।
ਅੱਛਾ, ਤੋਰ ਦੋ ਫਿਰ।
ਹਾਂਜੀ, ਉਹ ਦੁੱਧ ਤਾਂ ਵੱਧ ਹੀ ਬੱਚੇ ਕਰਕੇ ਘਟ ਗਈ ਜੇ।
ਠੀਕ ਹੈ।
ਹਾਂਜੀ, 6 6.5 6.5 ਕਿਲੋ ਖੁੱਲਾ ਹੋਊਗਾ ਜੀ।
ਤੋਰ ਤੋਰ ਦੋ ਫਿਰ ਇਹਨੂੰ।
ਉਹ ਤਾਂ ਸਾਤੇ ਪਰ ਆਪਾਂ 6 ਕਰਕੇ ਦਾਂਗੇ ਵੀਰ ਜੀ, ਕੋਈ ਲਾਮਾ ਨਹੀਂ ਲੈਣਾ ਕਿਸੇ ਵੀਰ ਕੋ।
ਠੀਕ ਹੈ।
ਕੋਈ ਆਪਣੀ ਇੱਥੇ ਦੋ ਟਾਈਮ ਦੀ ਤਿੰਨ ਟਾਈਮ ਚੋ ਕੇ ਖੜੇ, ਤਸੱਲੀ ਕਰਕੇ ਖੜੇ ਵੀਰ ਜੀ। ਬਾਕੀ ਵੱਡੀ ਝੋਟੀ ਤੇ ਆਪਾਂ ਹੁਣ ਹਿਸਾਬ ਲਓ ਫੰਡਰਾਂ ਦੇ ਭਾਈ ਦੇ ਦੇਣੀ ਆ। ਕਿੱਡੀ ਵੱਡੀ ਝੋਟੀ ਨਾ, ਆਪਾਂ ਫੰਡਰ ਦਾ ਮੁੱਲ ਹੀ ਕਰ ਦੇਣਾ ਇਹਦਾ।
ਠੀਕ ਹੈ ਜੀ। ਉਤਰਾ ਇਹ ਆ ਵੀ ਚਲੋ ਕੱਦ ਵਜਨ ਚ ਠੀਕ ਆ।
ਤੇ ਮੂੰਹ ਦੀ ਬਹੁਤ ਸਾਫ਼ ਜੀ। ਡੱਕ ਮਾੜੀ ਜੀ ਦਿਖਾ ਮੂੰਹ।
ਲੈ ਜਾਓ ਜੀ।
ਥਣ ਥੁਣ ਚਾਰੇ ਐ ਇੱਕੋ ਜਿਹੇ ਗੈਪ ਤੇ ਲੱਗੇ ਜੇ, ਮਿਣ ਮਿਣ ਕੇ ਲਾਏ ਰੱਬ ਨੇ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਵੀਰ ਜੀ 55,000 ਦੇ ਦਾਂਗੇ ਹਾਂ ਜੀ।
55,000 ਦੀ।
ਹਾਂਜੀ, ਕਹਿ ਦਾਂਗੇ ਯਾਰ ਇੱਕ ਹੋਰ।
ਕੋਈ ਛੋਟ ਛਾੜ ਕਰਨੀ ਹੋਰ? ਠੀਕ ਹੈ।
52,000 ਦੀ ਵੀਰ ਜੀ ਹਾਂ ਨਾ ਹੀ।
ਠੀਕ ਆ।
52,000 ਦੀ ਹਾਂ ਨਾ ਹੀ ਹੋਣੀ ਵੀਰ ਜੀ ਝੋਟੀ। ਵੱਡੀ ਝੋਟੀ ਜੀ ਤੁਹਾਨੂੰ ਪਤਾ 45-50 ਹਜ਼ਾਰ ਦੀ ਫੰਡਰ ਆ।
ਠੀਕ ਹੈ।
ਦੁੱਧ ਵੀ 6 7 6 7 6 7 ਕਿਲੋ ਦੇਣ ਦੀ ਜੇ।
ਹਾਂਜੀ ਹਾਂਜੀ।
ਹੋਰ ਵਾਜਣਾ ਕੋਈ ਵੀਰ ਸੇਵਾ ਕਰੂਗਾ ਤੇ ਸਿੰਘ ਸੰਗ ਵੇਖੋ ਬਹੁਤ ਚੰਗਾ।
ਠੀਕ ਹੈ। ਤੇ ਹੋਰ ਕੁਛ ਕਹਿਣਾ ਫਿਰ?
ਨਹੀਂ ਬਾਅਦ ਜੀ ਵੀਰ ਜੀ ਸੂਈਆਂ ਸਵਾਈਆਂ ਆਪਣੀ ਤਸੱਲੀ ਕਰਕੇ ਖੜੇ ਜਿਹੜਾ ਵੀਰ ਆਉਣਾ।
ਤਸੱਲੀ ਕਰਕੇ ਖੜੇ ਹਨਾ ਆਪਣੀਆਂ ਸੂਈਆਂ ਦੀ ਇੱਥੇ।
ਹਾਂਜੀ, ਤਸੱਲੀ ਕਰਕੇ, ਹਾਂਜੀ, ਚਵਾਈ ਕਰਕੇ ਖੜੇ, ਲਾਮਾ ਨਹੀਂ ਲੈਣਾ ਵੀਰ ਜੀ ਆਪਾਂ।
ਇੱਥੋਂ ਹੀ ਕਹਿੰਦੇ ਕਿ ਚਵਾਈ ਕਰਕੇ ਤਸੱਲੀ ਕਰਕੇ।
ਹਾਂਜੀ, ਕੋਈ ਵੀਡੀਓ ਪੂਰੀ ਵੇਖੇ ਐਂਡ ਦੇਖਾ ਤੇ ਮਿਹਰਬਾਨੀ ਹੈ ਜੀ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।